ਹਾਂਜੀ ਡਾਕਟਰ ਸਾਹਿਬ, ਆਪ ਕਿੱਥੋਂ ਆਏ ਹੋ ਸਰ?
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ, ਸਾਡੇ ਸਟੇਟ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ, ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਨੂਰਸ਼ਾਹ ਬੰਨ੍ਹ ਦੇ ਉੱਤੇ ਮੈਡੀਕਲ ਸੇਵਾਵਾਂ ਦੇਣ ਵਾਸਤੇ ਪਹੁੰਚੇ ਹਾਂ। ਮੈਂ ਡਾਕਟਰ ਗਿਆਨਚੰਦ ਸ਼ਰਮਾ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਤੇ ਸਟੇਟ ਆਗੂ ਡਾਕਟਰ ਸੁਖਚਰਨ ਸਿੰਘ ਜੀ ਬਰਾੜ, ਡਾਕਟਰ ਰਜਿੰਦਰ ਸਿੰਘ ਵਾਈਸ ਪ੍ਰਧਾਨ ਬਲਾਕ ਬਠਿੰਡਾ, ਪਵਨ ਕੁਮਾਰ ਚੋਪੜਾ ਜੀ ਬਲਾਕ ਦੇ ਕੈਸ਼ੀਅਰ, ਜੀਤ ਰਾਮ ਬਲਾਕ ਅਬੋਹਰ, ਡਾਕਟਰ ਟੇਕ ਚੰਦ ਬਲਾਕ ਅਬੋਹਰ, ਇਹ ਵੀ ਸਾਡੇ ਨਾਲ ਸਹਾਇਤਾ ਕਰਨ ਵਾਸਤੇ ਇੱਥੇ ਪਹੁੰਚੇ ਆ। ਇੱਥੇ ਲੋਕ ਬਹੁਤ ਹੀ ਜ਼ਿਆਦਾ ਪਿੰਡਾਂ ਦੇ ਪਿੰਡਾਂ ਦੇ ਲੋਕ ਪਾਣੀ ਦੀ ਮਾਰ ਹੇਠ ਬੁਰੀ ਤਰ੍ਹਾਂ ਫਸੇ ਹੋਏ ਆ, ਪਰ ਇੱਥੇ ਸਿਹਤ ਸਹੂਲਤਾਂ ਦੀ ਬਹੁਤ ਵੱਡੀ ਘਾਟ ਸੀ। ਇਸ ਵਜ੍ਹਾ ਕਰਕੇ ਸਾਡੀ ਡਿਊਟੀ ਸਾਡੇ ਸਟੇਟ ਦੇ ਪ੍ਰਧਾਨ ਡਾਕਟਰ ਜਸਵੰਤ ਸਿੰਘ ਜੀ ਕਾਲਖ ਨੇ ਲਗਾਈ ਹੈ ਤੇ ਅਸੀਂ ਇਸੇ ਕਰਕੇ ਇੱਥੇ ਇਹ ਸੇਵਾਵਾਂ ਦੇਣ ਵਾਸਤੇ ਪਹੁੰਚੇ ਹਾਂ। ਕਾਫੀ ਲੋਕਾਂ ਨੂੰ ਸਵੇਰ ਤੋਂ ਅਸੀਂ ਨੌਂ ਵਜੇ ਤੇ ਇੱਥੇ ਪਹੁੰਚ ਗਏ ਸੀ। ਸਵੇਰ ਨੌਂ ਵਜੇ ਤੋਂ ਹੁਣ ਤੱਕ ਅਸੀਂ ਕਾਫੀ ਲੋਕਾਂ ਦੀ ਦਵਾਈਆਂ ਦੇ ਚੁੱਕੇ ਹਾਂ ਤੇ ਸ਼ਾਮ ਤੱਕ ਹੁਣ ਵੀ ਅਸੀਂ ਇੱਥੇ ਹੀ ਇਸੇ ਤਰ੍ਹਾਂ ਸਹਾਇਤਾ ਕਰਦੇ ਰਵਾਂਗੇ। ਤੇ ਇਸ ਕਰਕੇ ਜਿਹੜੇ ਵੀ ਲੋਕ ਇਸ ਚੀਜ਼ 'ਚ ਮਦਦ ਕਰਨਾ ਚਾਹੁੰਦੇ ਆ, ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਚੀਜ਼ਾਂ ਖਾਣ ਪੀਣ ਵਾਲੀਆਂ ਚੀਜ਼ਾਂ ਤੋਂ ਵੀ ਬਹੁਤ ਔਖੇ ਹੈ ਤੇ ਦਵਾਈਆਂ ਪ੍ਰਤੀ ਤਾਂ ਬਹੁਤ ਹੀ ਜ਼ਿਆਦਾ ਔਖਿਆਈ ਸੀ, ਜਿਸ ਵਜ੍ਹਾ ਕਰਕੇ ਸਾਨੂੰ ਇੱਥੇ ਪਹੁੰਚਣਾ ਪਿਆ ਤੇ ਅਸੀਂ ਇਹ ਕੈਂਪ ਬਿਲਕੁਲ ਫ੍ਰੀ ਆਫ ਕਾਸਟ ਇੱਥੇ ਲਾਇਆ ਹੈ। ਕਿਸੇ ਵੀ ਦਵਾਈ ਦੀ ਜ਼ਰੂਰਤ ਹੈ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਬੰਦੇ ਤੱਕ ਪਹੁੰਚ ਕੀਤੀ ਜਾਵੇ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ ਜੀ, ਤੁਹਾਡੇ ਕੀ ਵਿਚਾਰ ਨੇ ਸਰ?
ਬਹੁਤ ਹੀ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਸਾਡੀ ਅ, ਜਿਹੜੀ ਮੈਡੀਕਲ ਐਸੋਸੀਏਸ਼ਨ ਹੈ, ਉਹਦੇ ਲੜੀ ਦੇ ਤਹਿਤ ਕੈਂਪ ਲੱਗ ਰਹੇ ਹੈ। ਅਸੀਂ ਇਹ ਹੈਗਾ ਅ, ਨੂਰ ਸ਼ਾਹ ਬੰਨ੍ਹ ਦੇ ਉੱਤੇ ਅਸੀਂ ਕੈਂਪ ਲਾਇਆ ਹੋਇਆ ਹੈ। ਲਗਾਤਾਰ ਸਾਰੇ ਤਕਰੀਬਨ ਦਰਿਆ ਦੇ ਜਿਹੜੇ ਕੰਢੇ ਹੈਗੇ ਨੇੜੇ, ਸਾਰੇ ਕਿਤੇ ਕੈਂਪ ਚੱਲੀ ਜਾਂਦੇ ਆ free of cost. Medical association practice ਜਿਹੜੇ ਐਸੋਸੀਏਸ਼ਨ ਦੇ ਜਿਹੜੇ ਸਾਥੀ ਆ, ਉਹ ਹਰ ਰੋਜ਼ ਡਿਊਟੀਆਂ ਦਿੰਦੇ ਆ। ਇਸੇ ਤਰ੍ਹਾਂ ਅੱਜ ਸਾਡੀ ਬਠਿੰਡੇ ਜ਼ਿਲ੍ਹੇ ਦੀ ਡਿਊਟੀ ਲੱਗੀ ਸੀ। ਬਠਿੰਡੇ ਤੋਂ ਅਸੀਂ ਪੰਜ ਛੇ ਸਾਥੀ ਅਸੀਂ ਆਏ ਆ। ਅਸੀਂ ਸਵੇਰੇ ਨੌ ਸਾਢੇ ਨੌ ਵਜੇ ਲਗਭਗ ਅਸੀਂ ਸੇਵਾ ਸ਼ੁਰੂ ਕਰਤੀ ਸੀ। ਕਾਫੀ ਪੇਸ਼ੈਂਟ ਆਏ ਆ। ਬਿਲਕੁਲ ਦਰਿਆ ਦੇ ਅਸੀਂ ਅ, ਜਿਹੜਾ ਤੁਸੀਂ ਦੇਖ ਰਹੇ ਹੋ ਪਾਣੀ ਜਮਾਂ ਕੰਢੇ ਦੇ ਉੱਤੇ ਹੀ ਆ ਜੀ, ਜਮਾਂ ਬੰਨ੍ਹ ਦੇ ਨਾਲ ਹੀ ਅ, ਕੈਂਪ ਲਾਇਆ ਹੋਇਆ। ਇੱਥੇ ਬਹੁਤ ਦਵਾਈਆਂ ਦੀ ਲੋਕਾਂ ਨੂੰ ਜ਼ਰੂਰਤ ਹੈ ਇੱਥੇ ਤੇ ਇਹ ਲਗਾਤਾਰ ਸਾਡੇ ਕੈਂਪ ਚੱਲਦੇ ਰਹਿਣਗੇ। ਪਹਿਲਾਂ ਵੀ ਜਿਵੇਂ ਕਿਸਾਨੀ ਅੰਦੋਲਨ ਸੀ, ਉੱਥੇ ਵੀ ਸਾਡੀ ਐਸੋਸੀਏਸ਼ਨ ਨੇ ਵੱਧ ਚੜ੍ਹ ਕੇ ਪੂਰਾ ਇਹ ਜਿਹੜਾ ਅ, ਕੈਂਪ ਜਿਹੜੇ ਫ੍ਰੀ ਆਫ ਕਾਸਟ ਲੱਗਦੇ ਸੀਗੇ, ਜਿੱਥੇ ਵੀ ਕਿਤੇ ਅ, ਹੁੰਦਾ ਸੀ, ਅੰਦੋਲਨ ਹੁੰਦਾ ਸੀਗਾ, ਅਸੀਂ ਉੱਥੇ ਜਾਂਦੇ ਸੀ। ਜਾਂ ਕਿਸੇ ਵੀ ਕੋਈ ਕਰੋਨਾ ਕਾਲ ਵੇਲੇ ਜਾਂ ਹੁਣ ਜਿਵੇਂ ਮੰਨ ਲਓ ਕਿਤੇ ਵੀ ਕੋਈ ਆਫਤ ਆਈ ਹੈ, ਕੁਦਰਤੀ ਆਫਤ ਆਈ ਹੈ, ਸਾਡੇ ਸੂਬਾ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ ਅਤੇ ਸਮੁੱਚੀ ਲੀਡਰਸ਼ਿਪ ਸਾਰੀ ਤਨ ਮਨ ਧਨ ਦੇ ਨਾਲ ਅਸੀਂ ਫ੍ਰੀ ਆਫ ਕਾਸਟ ਦਵਾਈ ਦਾ ਲੰਗਰ ਆ ਜਿਹੜਾ ਉਹ ਅਸੀਂ ਲਾਉਂਦੇ ਰਵਾਂਗੇ ਤੇ ਲਾਈ ਲਾਈ ਹੋਇਆ ਲਾਇਆ ਹੋਇਆ। ਇਸ ਕਰਕੇ ਮੇਰੇ ਹੋਏ ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। Thank you ਜੀ।